ਨਗਰ ਨਿਗਮ ਬਟਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਬਟਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੰਪ ਦੀ ਉਸਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡੰਪ ਦੀ ਉਸਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। Aam Aadmi Party ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Aam Aadmi Party ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, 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 ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੂੜੇ ਦੇ
ਜਨਤਾ ਨੇ ਵੀ ਹੁਣ ਲੀਡਰਾਂ ਦਾ ਭੇਸ ਬਣਾਉਣਾ ਸ਼ੁਰੂ ਕਰ ਦਿੱਤਾ ਏ, ਕਿਉਂਕਿ ਅੱਜ ਕੁਝ ਅਜਿਹਾ ਹੀ ਦੇਖਣ ਨੂੰ ਅਤੇ ਸੁਣਨ ਨੂੰ ਮਿਲਿਆ। ਪਹਿਲਾਂ ਬਟਾਲਾ ਦੇ ਇਲਾਕੇ ਬਾਹਰਵਾ ਭੰਡਾਰੀ ਗੇਟ ਦੇ ਲੋਕਾਂ ਵੱਲੋਂ ਇਕੱਠ ਕੀਤਾ ਗਿਆ ਅਤੇ ਆਪਣੀਆਂ ਮੰਗਾਂ ਤੋਂ ਜਾਣੂ ਕਰਵਾਉਣ ਲਈ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਸੱਦਿਆ ਗਿਆ। ਵਿਧਾਇਕ ਦੇ ਆਉਣ ਤੋਂ ਪਹਿਲਾਂ Aam Aadmi Party ਅਤੇ ਨਗਰ ਨਿਗਮ ਬਟਾਲਾ ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ, ਪਰ ਜਦੋਂ ਵਿਧਾਇਕ ਸਾਹਿਬ ਪਹੁੰਚਦੇ ਨੇ ਤਾਂ ਸਾਰੇ ਪਾਸੇ ਜ਼ਿੰਦਾਬਾਦ ਹੋਣੀ ਸ਼ੁਰੂ ਹੋ ਜਾਂਦੀ ਹੈ। ਦਰਅਸਲ ਮਾਮਲਾ ਕੂੜੇ ਦੇ ਡੰਪ ਨੂੰ ਲੈ ਕੇ ਇੱਥੇ ਸਾਹਮਣੇ ਆਇਆ, ਜਿੱਥੇ ਇਲਾਕੇ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਪਰ ਤੁਸੀਂ ਹੁਣ ਲਾਈਵ ਤਸਵੀਰਾਂ ਦੇਖ ਲਵੋ ਕਿ ਲੋਕ ਇੱਕਦਮ ਮੁਰਦਾਬਾਦ ਕਹਿੰਦੇ ਕਹਿੰਦੇ ਕਿਉਂ ਜ਼ਿੰਦਾਬਾਦ ਆਖਣ ਲੱਗੇ।
ਭੈਣ ਭਰਾ, ਵੀਰ, ਬਜ਼ੁਰਗ, ਮਾਤਾਵਾਂ ਇਕੱਠੀਆਂ ਹੋਈਆਂ ਨੇ। ਇਸ ਮੁੱਦੇ ਤੇ ਇਕੱਠੇ ਹੋਏ ਆ ਅਸੀਂ ਕਿ ਸੀਤਲਾ ਮਾਤਾ ਮੰਦਰ ਰੋਡ ਨੇੜੇ ਪਾਣੀ ਦੀ ਟੈਂਕੀ, ਜਿੱਥੇ ਕਿ Punjab ਸਰਕਾਰ ਕੂੜੇ ਦਾ ਡੰਪ ਬਣਾਉਣ ਜਾ ਰਹੀ ਹੈ। ਇਹਦੇ ਲਾਗੇ ਸਕੂਲ ਨੇ, ਐਮਪੀ ਪਬਲਿਕ ਸਕੂਲ, ਹਸਪੀਟਲ ਲਾਗੇ ਆ, ਸੀਤਲਾ ਮਾਤਾ ਮੰਦਰ ਲਾਗੇ ਆ। ਨੰਬਰ ਇੱਕ ਕਿ ਇੱਥੇ ਕਿ ਸ਼ਮਸ਼ਾਨ ਘਾਟ ਨੂੰ ਜਾਣ ਵਾਲਾ ਰੋਡ ਵੀ ਸਿਰਫ ਇਹੋ ਹੀ ਇੱਕੋ ਹੀ ਇਕੱਲਾ ਹੈਗਾ ਕਿ ਜਿਹੜਾ ਕਿ ਇਹਦੇ ਸਾਹਮਣੇ ਬਿਲਕੁਲ ਗੇ- ਗੇਟ ਦੇ ਸਾਹਮਣੇ ਕਿ ਅਸੀਂ ਰਾਮਲੀਲਾ ਭਵਨ ਦੀ ਉਸਾਰੀ ਜਿਹੜੀ ਏ ਉਹ ਸ਼ੁਰੂ ਕਰਨ ਜਾ ਰਹੇ ਹਾਂ ਕਿ ਇਹਨਾਂ ਨੇ ਇੱਥੇ ਕੂੜੇ ਦਾ ਡੰਪ ਬਣਾਉਣ ਵਾਸਤੇ ਨੀਂਹ ਪੱਥਰ ਰੱਖ ਦਿੱਤਾ ਏ। ਅਸੀਂ ਇਹ ਕੂੜੇ ਦਾ ਡੰਪ ਬਣਨ ਤੋਂ ਰੋਕਣ ਲਈ ਇੱਥੇ ਸਾਰੇ ਲੋਕ ਇਕੱਠੇ ਹੋਏ ਹਾਂ।
ਸਾਰੇ ਬੋਲੋ, ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ?
ਨਹੀਂ, ਨੌਬਤ ਨਹੀਂ, ਮੇਰਾ ਪਰਿਵਾਰ ਹੈ, ਮੇਰੇ ਜੀ ਨੇ। ਮੈਨੂੰ ਲੱਗਾ ਵੀ ਕਿਤੇ ਨਾ ਕਿਤੇ ਮੇਰੀ ਕਮੀ ਮਹਿਸੂਸ ਕਰ ਰਹੇ ਨੇ ਤੇ ਫਿਰ ਮੈਂ ਪਹੁੰਚ ਗਿਆ ਜੀ, ਕਿਉਂਕਿ ਇਹਨਾਂ ਨੇ ਵੋਟਾਂ ਪਾਈਆਂ ਨੇ, ਮੈਨੂੰ ਜਿਤਾਇਆ। ਜੇ ਇਹ ਤੰਗੀ 'ਚ ਹੋਣਗੇ ਤੇ ਫਿਰ ਸਾਡੇ ਵਰਗਿਆਂ ਨੂੰ ਵੀ ਨੀਂਦ ਕਿੱਥੋਂ ਆਊਗੀ? ਸੋ ਰਲ ਮਿਲ ਕੇ ਆਪਾਂ ਵਧੀਆ ਢੰਗ ਨਾਲ ਚਲਾਵਾਂਗੇ ਬਟਾਲਾ ਆਪਣਾ ਜੀ। ਮਸਲਾ ਕੋਈ ਨਹੀਂ ਜੀ, ਅਹ ਸਾਡੇ ਬਟਾਲੇ ਦੀ ਲੰਮੇ ਸਮੇਂ ਤੋਂ ਕੂੜੇ ਦੀ ਸਮੱਸਿਆ ਵਾ। ਪਚੱਤਰ ਸਾਲ ਹੋ ਗਏ ਸਾਨੂੰ ਕੂੜੇ ਵਾਸਤੇ ਜਗ੍ਹਾ ਜਿਹੜੀ ਹੈ ਹੀ ਨਹੀਂ ਹੈ ਜੀ ਬਟਾਲੇ ਵਾਸੀਆਂ ਕੋ, ਸਾਡੇ ਕੋ। ਹੁਣ ਥੋੜਾ ਜਿਹਾ ਆਪਾਂ ਕੂੜੇ ਨੂੰ, ਮੈਂ ਚਾਹੁੰਦਾ ਵੀ ਅਹ, ਇੱਕ ਸਲੋਗਨ ਦੇਣਾ, ਬਟਾਲਾ, ਮੈਂ ਬਟਾਲਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖਿਆ ਜਾਵੇ। ਬਸ ਉਸ ਸਲੋਗਨ ਨੂੰ ਲੈ ਕੇ ਮੈਂ ਸ਼ੁਰੂਆਤ ਕਰਨ ਜਾ ਰਿਹਾ ਸੀ ਤੇ ਸ਼ੁਰੂਆਤ ਪਿੱਟਾਂ ਬਣਾਉਣ ਦੇ ਆ ਕੂੜੇ ਦੀਆਂ, ਕਿਉਂਕਿ ਕੂੜਾ ਜਿਹੜਾ ਮੈਂ ਚਾਹੁੰਦਾ ਹਾਂ ਵੀ ਆਪਾਂ ਆਪਣੇ ਬਟਾਲੇ ਨੂੰ ਕੂੜਾ ਮੁਕਤ ਕਰੀਏ, ਤੇ ਉਹ ਕਿਤੇ ਨਾ ਕਿਤੇ ਇਹ ਸਰਕਾਰੀ ਜਗ੍ਹਾ ਹੈ, ਇੱਥੇ ਲਾਗੇ ਵਸੋਂ ਆ, ਤੇ ਪਿੱਟਾਂ ਜਿਹੜੀਆਂ ਸੀ ਇੱਥੋਂ ਪਾਸ ਕੀਤੀਆਂ ਸੀ ਬਣਨ ਵਾਸਤੇ, ਤੇ ਮੁਹੱਲਾ ਵਾਸੀ ਕਹਿੰਦੇ ਨੇ ਵੀ ਸਾਡੇ ਬੱਚੇ ਛੋਟੇ ਨੇ, ਬਜ਼ੁਰਗ ਆ, ਅੱਗੇ ਸੰਤਾਲੀ ਪਿੱਟਾਂ ਬਣੀਆਂ ਨੇ, ਬਿਮਾਰੀ ਜ਼ਿਆਦਾ ਹੈ, ਤੇ ਕਿਰਪਾ ਕਰਕੇ ਇੱਥੇ ਪਿੱਟਾਂ ਨਾ ਬਣਾਈਆਂ ਜਾਣ। ਤੇ ਅੱਗੇ ਵੀ ਦੋ ਚਾਰ ਵਾਰੀ ਮੇਰੇ ਕੋਲ ਆਏ ਸੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪ ਮੌਕੇ ਤੇ ਆ ਕੇ ਵੇਖੂੰਗਾ। ਤੇ ਅੱਜ ਮੈਨੂੰ ਸਵੇਰੇ ਕਾਲ ਆਈ ਸੀ ਇਹਨਾਂ ਦੀ ਵੀ ਤੁਸੀਂ ਆਖਿਆ ਸੀ ਆਏ ਨਹੀਂ। ਮੈਂ ਕਿਹਾ ਜੀ ਮੈਂ ਅੱਜ ਸ਼ਾਮ ਨੂੰ ਜ਼ਰੂਰ ਤੁਹਾਡੇ ਕੋਲ ਮੈਂ ਹਰ ਹਾਲਤ 'ਚ ਪਹੁੰਚੂੰਗਾ। ਮੈਂ ਸਵੇਰੇ ਇਹਨਾਂ ਨੂੰ ਸਮਾਂ ਦਿੱਤਾ ਸੀ ਤੇ ਸ਼ਾਮ ਨੂੰ ਮੈਂ ਆਪ ਆ ਕੇ ਸਮੱਸਿਆ ਵੇਖਣ ਡਿਆ ਪਿਆ, ਤੇ ਮੇਰੀ ਕੋਸ਼ਿਸ਼ ਆ ਵੀ ਉਹ ਕਵਰ ਕਰ।
ਕਲਸੀ ਸਲੋਗਨ ਦੀ ਗੱਲ ਕਰਦੇ ਹੋ, ਸਲੋਗਨ ਕਾਂਗਰਸੀਆਂ ਨੇ ਵੀ ਬੜੇ ਬਣਾਏ ਤੇ ਭਾਜਪਾ ਨੇ ਵੀ ਬਣੇ ਬਣਾਏ, ਉਹ ਬਸ ਸਲੋਗਨ ਹੀ ਬਣੇ ਰਹਿ ਗਏ ਆ।
ਕਦੇ ਕਦੇ ਕਾਂਗਰਸੀ ਲੀਡਰ ਚੱਪਲਾਂ 'ਚ ਵੇਖੇ ਹੀ ਆਉਂਦੇ? ਕਦੀ ਕਾਂਗਰਸੀ ਲੀਡਰ ਬਿਮਾਰ ਹੋਏ ਵੇਖੇ ਹੀ ਲੋਕਾਂ ਨੂੰ ਮਿਲਦੇ? ਇਹ ਉਹਨਾਂ ਨਾਲ ਸਾਡਾ ਕੰਪੈਰੀਜ਼ਨ ਨਾ ਕਰੋ, ਇਹ ਝਾੜੂ ਵਾਲੇ ਆ, ਇਹ ਖਲਾਰਾ ਹੀ ਇਕੱਠਾ ਕਰਨ ਦੇ ਝਾੜੂ ਨਾਲ ਬਸ।
ਸਰ, ਬੇਨਤੀ ਇਹ ਹੈ ਕਿ ਅਸੀਂ ਸਾਰੇ ਇਲਾਕਾ ਨਿਵਾਸੀ ਇਸ ਇਲਾਕੇ ਦੇ ਵਿੱਚ ਇੱਕ ਬੜੀ ਅਹਿਮ ਜਿਹੀ ਸਮੱਸਿਆ ਜਿਹੜੀ ਹੈ ਉਹਦੇ ਸਮਾਧਾਨ ਵਾਸਤੇ ਇੱਥੇ ਇਕੱਠੇ ਹੋਏ ਸਾਂ ਕਿ ਨਗਰ ਨਿਗਮ ਬਟਾਲਾ ਵੱਲੋਂ ਇਸ ਇਲਾਕੇ ਦੇ ਜਿੱਥੇ ਅਸੀਂ ਖੜ੍ਹੇ ਹਾਂ, ਵਾਟਰ ਵਰਕਸ ਦੇ ਕੋਲ, ਨਗਰ ਨਿਗਮ ਬਟਾਲਾ ਵੱਲੋਂ ਡੰਪ ਦੀ ਉਸਾਰੀ ਕੀਤੀ ਜਾ ਰਹੀ ਹੈ, ਜਿੱਥੇ ਕਿ ਉਹ ਪਿੱਟਾਂ ਬਣਨੀਆਂ ਨੇ ਕੂੜੇ ਵਾਲੀਆਂ ਔਰ ਸਾਰੇ ਸ਼ਹਿਰ ਦਾ ਕੂੜਾ ਜਿਹੜਾ ਹੈ ਉਹ ਇੱਥੇ ਆ ਰਿਹਾ ਹੈ, ਜਿਸ ਦਾ ਹੀ ਵਿਰੋਧ ਕਰਨ ਵਾਸਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਇੱਕ ਇਕੱਠੇ ਹੋਣ ਦੀ ਕਾਲ ਦਿੱਤੀ ਸੀ। ਇਸ ਸਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਕਿ ਇਹ ਇਹਦੀ ਰੋਕਥਾਮ ਕਰਨੀ ਹੈ। ਇਸ ਸਬੰਧ ਦੇ ਵਿੱਚ ਸ਼ੈਰੀ ਕਲਸੀ ਸਾਹਿਬ ਨੂੰ ਅਸੀਂ ਜਾ ਕੇ ਤੇ ਮਿਲ ਕੇ ਆਏ ਸੀ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੀ ਸਮੱਸਿਆ ਦਾ ਆ ਕੇ ਇੱਥੇ ਡਿਟੇਲ ਦੇ ਨਾਲ ਸਾਡੇ ਮਸਲਾ ਜਿਹੜਾ ਉਹਨੂੰ ਸੁਣੋ ਔਰ ਹੱਲ ਕਰਨ ਦੀ ਕਿਰਪਾਲਤਾ ਕਰੋ, ਤੇ ਉਹ ਇਹ ਪਿੱਟਾਂ ਜਿਹੜੀਆਂ ਨੇ ਗਾਂਹ ਤੋਂ ਬੰਦ ਹੋਣੀਆਂ ਚਾਹੀਦੀਆਂ ਨੇ, ਕਿਉਂ ਕਿ ਇਹ ਰਿਹਾਇਸ਼ੀ ਇਲਾਕਾ ਵੈ, ਕੋਲ ਮੰਦਰ ਹੈ, ਸ਼ੀਤਲਾ ਮਾਤਾ ਦਾ ਮੰਦਰ ਹੈ, ਕੋਲ ਬੜੀ ਵਧੀਆ ਇੱਕ ਸੈਰਗਾਹ ਬਣੀ ਹੈ, ਬੌਲੀ ਇੰਦਰਜੀਤ ਹੈ, ਫੈਕਟਰੀਆਂ ਚੱਲਦੀਆਂ ਨੇ, ਹਸਪੀਟਲ ਹਨ, ਸਕੂਲ ਹਨ। ਇਸ ਕਰਕੇ ਇਸ ਇਲਾਕਾ ਦੇ ਜਿੱਥੇ ਮਤਲਬ ਲੋਕਾਂ ਦੀ ਆਮ ਰਿਹਾਇਸ਼ ਹੈ, ਲੋਕਾਂ ਦਾ ਆਉਣਾ ਜਾਣਾ ਵਾ, ਇੱਥੇ ਇਹ ਜਿਹੜੀਆਂ ਪਿੱਟਾਂ ਜਿਹੜੀਆਂ ਨਹੀਂ ਬਣਨੀਆਂ ਚਾਹੀਦੀਆਂ। ਇਹਦੇ ਨਾਲ ਪਿੱਟਾਂ ਬਣਨ ਦੇ ਨਾਲ ਇੱਥੇ ਗੰਦਗੀ ਦੀ ਬਦਬੂ ਆਏਗੀ, ਬਿਮਾਰੀਆਂ ਫੈਲਣਗੀਆਂ ਔਰ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਦੀ ਬਜਾਏ ਇਹ ਸਰਕਾਰ ਜਿਹੜੀ ਹੈ ਇਹ ਇਹਨਾਂ ਨੂੰ ਗੰਦਗੀ ਦੇ ਵਿੱਚ ਜੇ ਮਤਲਬ ਵੱਲ ਧੱਕੇਗੀ ਤੇ ਇਹ ਲੋਕਾਂ ਦੀ ਸਿਹਤ ਖਰਾਬ ਹੋਣ ਦਾ ਬਹੁਤ ਡਰ ਹੈ। ਇਸ ਕਰਕੇ ਬੇਨਤੀ ਕਰਦੇ ਆ ਕਿ ਇਹ ਡੰਪਾਂ ਦੀ ਉਸਾਰੀ ਜਿਹੜੀ ਹੈ ਜਾਂ ਪਿੱਟਾਂ ਦੀ ਉਸਾਰੀ ਜਿਹੜੀ ਬੰਦ ਹੋਣੀ ਚਾਹੀਦੀ ਹੈ। ਬਹੁਤ ਬਹੁਤ ਮਿਹਰਬਾਨੀ।
ਹਾਂ।
ਹਾਂਜੀ, ਐਮਐਲਏ ਸਾਹਿਬ ਇਹ ਮਾਨਯੋਗ ਕਲਸੀ ਸਾਹਿਬ ਇੱਥੇ ਅੱਜ ਤਸ਼ਰੀਫ ਲੈ ਕੇ ਆਏ ਸਨ। ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮਹੱਲਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਤੇ ਉਹਨਾਂ ਦੀ ਸਮੱਸਿਆ ਦਾ ਆ ਕੇ ਤੁਸੀਂ ਹੱਲ ਕਰੋ, ਉਹਨਾਂ ਦੀ ਸਮੱਸਿਆ ਸੁਣੋ, ਉਹਦਾ ਸਮਾਧਾਨ ਕਰੋ। ਉਹ ਕਲਸੀ ਸਾਹਿਬ ਇੱਥੇ ਆਏ ਸਨ ਆਪਣੀ ਟੀਮ ਲੈ ਕੇ, ਉਹਨਾਂ ਨਾਲ ਸਾਰੀ ਹਾਂ ਡਿਟੇਲ ਦੇ ਵਿੱਚ ਗੱਲ ਕੀਤੀ ਹੈ, ਉਹਨਾਂ ਨੇ ਸੁਣਿਆ ਔਰ ਆਸ਼ਵਾਸਨ ਦਿੱਤਾ ਕਿ ਇਹ ਜਿਹੜੀਆਂ ਪਿੱਟਾਂ ਨੇ ਜਾਂ ਇਹ ਡੰਪ ਜਿਹੜਾ ਬਣ ਰਿਹਾ ਉਹਦੀ ਉਸਾਰੀ ਅਸੀਂ ਬਿਲਕੁਲ ਬੰਦ ਕਰ ਦੇਵਾਂਗੇ ਔਰ ਉਹ ਸਾਰੇ ਲੋਕਾਂ ਨੂੰ ਆਸ਼ਵਾਸਨ ਦੇ ਗਏ ਨੇ ਕਿ ਅਸੀਂ ਗਾਂਹ ਤੋਂ ਉਸਾਰੀ ਨਹੀਂ ਕਰਾਂਗੇ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।